ਮਾਘੀ ਦਾ ਮੇਲਾ ਕੱਲ੍ਹ ਬੜੇ ਧੂਮਧਾਮ ਦੇ ਨਾਲ punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਮਨਾਇਆ ਗਿਆ ਤੇ ਮਾਘੀ ਮੇਲੇ ਦੇ ਵਿੱਚ ਜਿਹੜੀਆਂ ਸਿਆਸੀ ਪਾਰਟੀਆਂ, ਉਹਨਾਂ ਦੀਆਂ ਕਾਨਫਰੰਸਾਂ ਜਿਹੜੀਆਂ ਹੋਈਆਂ, ਉਹ ਕਿਸ ਪਾਸੇ ਵੱਲ ਜਿਹੜੀਆਂ ਆ ਉਹ ਪੰਥਕ ਸਿਆਸਤ ਜਿਹੜੀ ਆ ਉਹ ਜਾਏਗੀ ਤੇ ਕੀ ਜਿਹੜੀ ਨਵੀਂ ਪਾਰਟੀ ਬਣੀ ਆ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਵੱਲੋਂ ਬਣਾਈ ਗਈ ਹੈ, ਕੀ ਉਹ ਪਾਰਟੀ ਕਾਮਯਾਬ ਹੋਏਗੀ ਜਾਂ ਨਹੀਂ? ਮੈਂ ਤੁਹਾਡੇ ਨਜ਼ਰੀਏ ਤੋਂ ਮੈਂ ਜਾਣਨਾ ਚਾਹੂੰਗੀ ਇਹਨਾਂ ਸਵਾਲਾਂ ਦੇ ਜਵਾਬ ਜੀ।
ਪਰਮਿੰਦਰ, ਜਿਹੜੀ punjab ਦੀ ਧਰਤੀ ਪੀਰਾਂ ਦੀ ਧਰਤੀ ਹੈ ਜੀ, ਇਤਿਹਾਸਕ ਜਿਹੜੇ ਜੋੜ ਮੇਲ ਆ ਇੱਥੇ ਲੱਗਦੇ ਹੈਗੇ ਆ, ਭਾਵ ਇੱਕ ਜਿਹੜੇ ਚਾਰ ਜੋੜ ਮੇਲੇ ਆ punjab ਦੇ ਇਤਿਹਾਸਕ ਤੌਰ ਦੇ ਉੱਪਰ ਕਾਫੀ ਮਹੱਤਵ ਰੱਖਦੇ ਆ। ਇੱਥੇ ਜਿੱਥੇ ਸਿਆਸੀ ਕਾਨਫਰੰਸਾਂ ਵੀ ਕੀਤੀਆਂ ਜਾਂਦੀਆਂ ਨੇ, ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ, ਸ਼੍ਰੀ ਫਤਿਹਗੜ੍ਹ ਸਾਹਿਬ ਜੋੜ ਮੇਲ ਜਿਹੜਾ ਲੱਗਦਾ, ਤੇ ਤੀਜਾ ਇਹ ਵੀ ਮੁਕਤਸਰ ਸਾਹਿਬ ਜਿਹੜੀ ਮਾਘੀ ਲੱਗਦੀ ਹੈ।
ਮੁਕਤਸਰ ਸਾਹਿਬ।
ਇਹ ਇੱਕ ਇਤਿਹਾਸਕ ਪਰਸਪੈਕਟ ਹੈਗਾ ਕਿ ਇੱਥੇ ਜਿਹੜਾ akali dal ਹੈਗਾ ਜਾਂ ਪੰਥਕ ਧਿਰਾਂ ਆ, ਉਹ ਆਪਣੀ ਜਿਹੜੀ ਆ ਕਾਨਫਰੰਸ ਕਰਦੀਆਂ ਹੈਗੀਆਂ ਜੀ, ਸਿਆਸੀ ਕਾਨਫਰੰਸਾਂ। ਇਸ ਵਾਰ ਸ਼੍ਰੋਮਣੀ akali dal ਦੀਆਂ ਤਿੰਨ ਕਾਨਫਰੰਸਾਂ ਭਾਵ ਸ਼੍ਰੋਮਣੀ akali dal ਵੱਖਰੇ ਵੱਖਰੇ ਤੌਰ ਤੇ ਲੱਗੀਆਂ ਹੈਗੀਆਂ। ਦੋ ਤਾਂ ਰਵਾਇਤੀ ਪਹਿਲਾਂ ਹੈਗੇ ਜੀ, ਇੱਕ ਸ਼੍ਰੋਮਣੀ akali dal ਬਾਦਲ ਤੇ ਦੂਜਾ ਸ਼੍ਰੋਮਣੀ akali dal ਅੰਮ੍ਰਿਤਸਰ ਜਿਹੜੇ ਸਿਮਰਨਜੀਤ ਸਿੰਘ ਮਾਨ ਹੈਗੇ ਆ ਉਹਨਾਂ ਦਾ। ਤੀਜਾ akali dal ਇਸ ਵਾਰ ਨਵਾਂ ਬਣਿਆ ਹੈਗਾ ਜੀ, ਉੱਥੇ ਪਾਰਟੀ ਦਾ ਐਲਾਨ ਹੈ, ਉਹਦੀ ਆਪਾਂ ਗੱਲ ਕਰਾਂਗੇ। ਲੇਕਿਨ ਪਹਿਲਾਂ ਮੈਂ ਗੱਲ ਕਰਾਂਗਾ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਜਿਹੜਾ akali dal ਹੈ ਉਹਨਾਂ ਦੀ ਕਾਨਫਰੰਸ ਦੀ। ਕਾਫੀ ਵੱਡੀ ਗਿਣਤੀ ਜੀ ਉਹਨਾਂ ਦੀ ਜਿਹੜੀ ਰੈਲੀ ਆ ਉੱਥੇ ਪੁੱਜੇ ਹੈਗੇ ਜੀ ਕਾਨਫਰੰਸ ਲੋਕ। ਹਾਲਾਂਕਿ ਉਹਨਾਂ ਮੈਨੇਜ ਕੀਤਾ ਸੀ ਇਕੱਠ, ਹਮੇਸ਼ਾ ਲੋਕ ਮੰਨਦੇ ਹੈਗੇ sukhbir badal ਨੇ ਉਹ ਇੱਕ ਚੰਗੇ ਮੈਨੇਜਿੰਗ ਇਸ ਮਾਮਲੇ 'ਚ ਹੈਗੇ ਆ, ਉਹਨਾਂ ਦੀ ਅਬਿਲਿਟੀ ਹੈਗੀ ਕਿ ਲੋਕ ਇਕੱਠ ਇਕੱਠਾ ਕਰ ਲੈਂਦੇ ਆ। ਹਾਲਾਂਕਿ ਉਹਨਾਂ ਨੂੰ ਵੋਟਾਂ ਨਹੀਂ ਪੈ ਰਹੀਆਂ, ਪਿਛਲੇ 10 ਸਾਲ ਤੋਂ ਕੋਈ ਵੀ ਵੋਟ ਜਿਹੜੀ ਆ ਪ੍ਰਭਾਵਸ਼ਾਲੀ ਤਰੀਕੇ ਨਾਲ ਨਹੀਂ ਪੈ ਰਹੀ, ਪਰ ਇਕੱਠ ਕਰ ਜਾਂਦੇ ਆ ਜੀ। ਇਸ ਮੌਕੇ ਤੇ ਵੱਡੇ ਇਕੱਠ 'ਚ ਇੱਕੋ ਹੀ ਮਤਾ ਪਾਸ ਕੀਤਾ ਗਿਆ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਸੀ ਤੇ ਜਿਹੜੇ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਸੀਗੇ, ਹੁਣ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਜਿਹੜਾ ਪੰਥ ਰਤਨ ਵਾਪਸ ਲਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਦੀ ਮੁੜ ਬਹਾਲੀ ਕੀਤੀ ਜਾਵੇ। ਇਹ ਕਿਸਮ ਨਾਲ ਜਿਹੜਾ ਜੈਕਾਰੇ ਲੈ ਕੇ ਸੰਗਤਾਂ ਕੋਲ ਦੀ ਪ੍ਰਵਾਨਗੀ ਜਿਹੜੀ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਇਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਐਸਟੈਬਲਿਸ਼ਮੈਂਟ ਹੈਗੀ ਆ ਉਹਦੇ ਖਿਲਾਫ ਇੱਕ ਐਲਾਨਨਾਮਾ ਹੈਗਾ akali dal ਬਾਦਲ ਦਾ ਕਿ ਅਸੀਂ ਜਿਹੜੀ ਹੈ ਇਹ ਵਾਪਸ ਕਰਾਉਣਾ ਆ ਜੀ। ਆਪਾਂ ਕਹਿ ਸਕਦੇ ਗੱਲ ਤਾਂ ਨਿਮਰਤਾ ਨਾਲ ਕੀਤੀ ਗਈ ਆ, ਪਰ ਜਿਹੜਾ ਆਦੇਸ਼ ਇੱਕ ਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਜਾਂਦਾ ਜੀ, ਭਾਵ ਜਿਹੜਾ ਰਿਵਾਰਡ ਵਾਪਸ ਲੈ ਲਿਆ ਗਿਆ, ਉਹਨੂੰ ਵਾਪਸ ਹੁਣ ਇਸ ਦੁਨੀਆ ਤੋਂ ਚਲੇ ਗਿਆ ਬੰਦਾ, ਉਹਨੂੰ ਬਹਾਲੀ ਕਿੱਦਾਂ ਹੋਊਗੀ, ਭਾਵ ਉਹ ਦੁਬਾਰਾ ਮੁੜ ਕੇ ਆਉਣਗੇ। ਇੱਕ ਦੂਜੀ ਗੱਲ ਹੈਗੀ ਇਹ ਸੁਖਬੀਰ ਸਿੰਘ ਬਾਦਲ ਆ, ਉਹਨਾਂ ਦੇ ਜਿਹੜੇ ਬਿਆਨ ਆ ਉਹੀ ਬੜੇ ਰਵਾਇਤੀ ਤੇ ਟਾਈਪ ਜਿਹਾ ਬਿਆਨ ਉਹਨਾਂ ਦਾ ਹੈਗਾ ਕਿ ਉਹਨਾਂ ਨੇ ਲਗਾਤਾਰ ਲੋਕਾਂ ਨੂੰ ਮਿਹਣੇ ਮਾਰੇ ਕਿ ਤੁਸੀਂ ਸਾਨੂੰ ਵੋਟਾਂ ਨਹੀਂ ਪਾਉਂਦੇ, ਕਾਂਗਰਸ ਨੂੰ ਪਾ ਦਿੰਦੇ ਆ, ਬੇਅਦਬੀਆਂ ਤੇ ਕਾਂਗਰਸ ਦੇ ਟਾਈਮ ਤੇ ਵੀ ਹੁੰਦੀਆਂ ਸੀ, ਸਾਡੇ ਟਾਈਮ ਹੋ ਗਈਆਂ, ਤੁਸੀਂ ਸਾਡੀ ਗੱਲ ਜ਼ਿਆਦਾ ਕੀਤੀ ਜਾਂਦੀ ਆ, ਬਾਦਲ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਆ। ਇਹਨਾਂ ਗੱਲਾਂ ਦੇ ਨਾਲ ਇੱਥੋਂ ਇਹ ਪ੍ਰਭਾਵ ਮਿਲਦਾ ਕਿ ਜਿਹੜਾ ਮਤਾ ਪਾਸ ਕੀਤਾ ਗਿਆ ਇੱਦਾਂ ਦਾ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਇੱਕ ਵਕਤ ਕੰਟਰਾਡਿਕਟ ਹੋਣ ਵਾਲੀ ਗੱਲ ਕੀਤੀ ਗਈ ਆ। ਦੂਜਾ, ਜਿਸ ਤਰੀਕੇ ਨਾਲ ਕੋਈ ਹੋਰ ਵਿਜ਼ਨ ਨਹੀਂ ਦਿੱਤਾ ਗਿਆ punjab ਦੇ ਲੋਕਾਂ ਨੂੰ ਬਾਦਲ ਦਲ ਵੱਲੋਂ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਧੜੇ ਵੱਲੋਂ, ਉੱਥੋਂ ਲੱਗਦਾ ਕਿ ਬਹੁਤ ਕੁਝ ਸਿੱਖਿਆ ਨਹੀਂ ਹੈਗਾ ਆਪਣੀਆਂ ਗਲਤੀਆਂ ਤੋਂ ਇਸ ਧੜੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਜਿਹੜਾ ਇਹਨਾਂ ਨੇ ਇੱਕ ਪਰਸਪੈਕਟਿਵ ਲੈ ਕੇ ਆਂਦਾ ਇਸ ਕਾਨਫਰੰਸ ਦੇ ਵਿੱਚ, ਉਹ ਸਿਆਸੀ ਤੌਰ ਤੇ ਇਹਨਾਂ ਨੂੰ ਹਾਸ਼ੀਏ ਵੱਲ ਹੋਰ ਲੈ ਕੇ ਜਾਊਗਾ ਜੀ। ਦੂਜੀ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈਗੇ ਆ, UAPA ਲੱਗ ਗਿਆ ਜੀ ਉਹਨਾਂ ਦੇ ਉੱਪਰ। ਉਹਨਾਂ ਦੇ ਪਿਤਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਹੋਰ ਪੰਥਕ ਧਿਰਾਂ ਵੱਲੋਂ ਅੱਜ ਇਕੱਠ ਕੀਤਾ ਗਿਆ ਸੀ, ਜਿੱਥੇ ਇੱਕ ਪਾਰਟੀ ਦਾ ਐਲਾਨ ਕੀਤਾ ਗਿਆ ਜੀ। ਸ਼੍ਰੋਮਣੀ akali dal waris Panjab De ਦਾ ਨਾਂ ਜਿਹੜਾ ਅਨਾਉਂਸ ਕਰ ਦਿੱਤਾ ਗਿਆ ਜੀ। ਸੋ ਇਸ ਮੌਕੇ ਦੇ ਉੱਪਰ ਜਿਹੜੀ ਗੱਲਬਾਤ, ਜਿਹੜੀਆਂ ਕੁਝ ਗੱਲਾਂ ਸਾਹਮਣੇ ਆਈਆਂ, ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰਾਂਗੇ, ਜਿੱਥੋਂ ਮੈਂ ਕਹਾਂਗਾ ਕਿ ਜਿਹੜਾ ਪਾਰਟੀ ਦਾ ਆਧਾਰ ਪ੍ਰਸਾਰ ਕਿਵੇਂ ਹੋਊਗਾ। ਪਹਿਲਾਂ ਤਾਂ ਅਹਿਮ ਗੱਲ ਇਹ ਹੋਈ ਹੈ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਸੀ, ਉੱਥੋਂ ਹਾਲੇ ਫਿਲਹਾਲ ਸਮੇਂ ਦੀ ਨਿਜ਼ਾਕਤ ਨੂੰ ਵੇਖਦਿਆਂ ਹੋਇਆਂ ਇੱਕ ਸਟੈਪ ਜਿਹੜਾ ਪਿੱਛੇ ਚੁੱਕਦਿਆਂ ਹੋਇਆਂ, ਖੜਦਿਆਂ ਹੋਇਆਂ ਜਿਹੜਾ ਮੋਡਰੇਟ ਰਾਜਨੀਤੀ ਦੇ ਵਿੱਚ ਆਉਣ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਪਾਰਟੀ ਵੱਲੋਂ। ਭਾਵ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਉਹਦਾ ਬਦਲ ਬਣਨਾ ਸੀ ਤਾਂ ਉਹਨਾਂ ਵਾਸਤੇ ਇਹ ਲੱਗਦਾ, ਉਹਨਾਂ ਨੂੰ ਜ਼ਰੂਰੀ ਲੱਗਦਾ ਕਿ ਸਾਨੂੰ ਜਿਹੜਾ ਸੈਟਅਪ ਹੈਗਾ ਇੰਡੀਆ ਦਾ, ਉਹਦੇ ਵਿੱਚ ਆ ਕੇ ਗੱਲ ਕਰਨੀ ਪੈਣੀ ਆ। ਇਸ ਮੌਕੇ ਦੇ ਉੱਪਰ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ ਜੀ, ਨਾਮ ਦਾ ਐਲਾਨ ਕੀਤਾ ਗਿਆ, ਬਕਾਇਦਾ ਢਾਂਚੇ ਵਾਸਤੇ ਕਮੇਟੀਆਂ ਬਣਾਈਆਂ ਗਈਆਂ ਜੀ, ਤੇ ਇਹਦੇ ਨਾਲ ਨਾਲ 15 ਨੁਕਾਤੀ ਇੱਕ ਪ੍ਰੋਗਰਾਮ ਵੀ ਜਿਹੜਾ ਜਾਰੀ ਕੀਤਾ ਗਿਆ, ਜਿਹੜਾ ਕਾਫੀ ਅਹਿਮੀਅਤ ਰੱਖਦਾ। ਉਹ ਜਿਹੜਾ 15 ਨੁਕਾਤੀ ਪ੍ਰੋਗਰਾਮ ਦੇ ਬੇਸ ਤੇ ਹੀ ਲੋਕਾਂ ਨੇ ਜੁੜਨਾ ਹੈਗਾ ਤੇ ਪਾਰਟੀ ਦਾ ਢਾਂਚਾ ਕਿੰਨਾ ਕੁ ਜਿਹੜਾ ਆ ਲੋਕਤੰਤਰੀ ਤਰੀਕੇ ਨਾਲ ਬਣਾਇਆ ਜਾਂਦਾ, ਭਾਵ ਉਹਦੇ ਵਿੱਚ ਜਿਹੜੀ ਰਵਾਇਤੀ ਪਾਰਟੀਆਂ ਸੀ ਉਹਨਾਂ ਨਾਲੋਂ ਹਟ ਕੇ ਪੰਚ ਪ੍ਰਧਾਨੀ ਦੇ ਬਿਹਾਫ ਦੇ ਉੱਪਰ ਕੀ ਜਿਹੜੇ ਨਵੇਂ ਨੌਜਵਾਨ ਹੈਗੇ ਆ, ਜਿਹੜੇ ਪਾਰਟੀ ਦੇ ਲਈ ਜੁੜਨਾ ਕਰਨਾ ਚਾਹੁੰਦੇ, ਕਿ ਉਹਨਾਂ ਨੂੰ ਅਹਿਮੀਅਤ ਦਿੱਤੀ ਜਾਂਦੀ ਆ, ਸ਼ਹੀਦ ਪਰਿਵਾਰਾਂ ਦੇ ਮੈਂਬਰਾਂ ਨੂੰ ਅਹਿਮੀਅਤ ਦਿੱਤੀ ਜਾਂਦੀ ਆ, ਜਿਹੜੇ ਲੋਕ ਐਕਸਪਰਟ ਹੈਗੇ ਆ, ਭਾਵ ਆ ਕਿ ਜਿਹੜੇ ਨੌਲੇਜ ਰੱਖਦੇ ਵੱਖ-ਵੱਖ ਖੇਤਰਾਂ 'ਚ, ਉਹਨਾਂ ਨੂੰ ਪਾਰਟੀ 'ਚ ਕਿੰਨੀ ਅਹਿਮੀਅਤ ਦਿੱਤੀ ਜਾਂਦੀ ਆ। ਇਹ ਆਉਣ ਵਾਲਾ ਸਮਾਂ ਜਿਹੜਾ ਪਾਰਟੀ ਦਾ ਢਾਂਚਾ ਖੜ੍ਹਾ ਹੋਣਾ ਆ, ਉਹਦੇ ਤੋਂ ਵੇਖ ਕੇ ਪਤਾ ਲੱਗੂਗਾ ਕਿ ਕਿੰਨੀ ਕੁ ਸੁਹਿਰਦਤਾ ਦੇ ਨਾਲ ਇਹ ਪਾਰਟੀ ਜਿਹੜੀ ਕੰਮ ਕਰਨਾ ਸ਼ੁਰੂ ਕੀਤਾ ਵਾ। ਜਿਹੜਾ 15 ਨੁਕਾਤੀ ਪ੍ਰੋਗਰਾਮ ਹੈਗਾ ਜੀ, ਉਹਦੇ ਵਿੱਚ ਮੁੱਖ ਰੂਪ 'ਚ ਆਪਾਂ ਕਹਿ ਸਕਦੇ ਸਿੱਖ ਰਾਜਨੀਤੀ ਨੂੰ punjab 'ਚ ਮੁੜ ਬਹਾਲ ਕਰਨ ਦੀ ਜਿਹੜੀ ਗੱਲਬਾਤ ਕੀਤੀ ਗਈ ਆ। ਭਾਵ ਜਿਹੜੇ ਸਿੱਖਾਂ ਦੇ ਮੁੱਦੇ ਹੈਗੇ ਸੀ ਰਾਜਨੀਤੀ ਜਿਹੜੇ ਗਾਇਬ ਹੁੰਦੇ ਜਾ ਰਹੇ ਸੀ, ਜਿਨ੍ਹਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਾਮਲਾ ਮੁੱਖ ਰੂਪ 'ਚ ਆਪਾਂ ਕਹਿ ਸਕਦੇ ਹਾਂ, ਕਿਸਾਨੀ ਸੰਘਰਸ਼ ਨੂੰ ਸਪੋਰਟ ਕਰਨ ਦੀ ਗੱਲਬਾਤ ਕੀਤੀ ਗਈ ਹੈ ਜੀ। ਗੈਰ ਕਾਨੂੰਨੀ ਤੌਰ ਜਿਹੜਾ punjab ਪ੍ਰਵਾਸੀ ਆ ਰਿਹਾ ਉਹਨੂੰ ਰੋਕਣ ਜਾਂ ਰੀਆਰਗੇਨਾਈਜ਼ ਕਰਕੇ ਪ੍ਰੋਪਰ ਤਰੀਕੇ ਨਾਲ, ਅਨੁਸ਼ਾਸਨੀ ਤਰੀਕੇ ਦੇ ਨਾਲ ਉਹਨੂੰ ਲਿਆਉਣ ਦੀ ਜਿਹੜੀ ਗੱਲਬਾਤ ਕੀਤੀ ਗਈ ਆ। ਪੁਲਿਸ ਦਾ ਪੁਨਰਗਠਨ ਕਰਨ ਦੀ ਗੱਲਬਾਤ ਕੀਤੀ ਗਈ ਆ, ਪੰਥਕ ਏਕਤਾ ਦੀ ਗੱਲਬਾਤ ਕੀਤੀ ਗਈ ਆ। ਹੋਰ ਕਈ ਇੱਦਾਂ ਦੇ ਨੁਕਤੇ ਲਿਆਂਦੇ ਗਏ ਆ ਜਿੱਥੋਂ ਲੱਗਦਾ ਹੈਗਾ ਕਿ ਜਿਹੜਾ ਲੋੜ ਸੀ punjab 'ਚ ਅਜਿਹੀਆਂ ਗੱਲਾਂ ਦੀ, ਭਾਵ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੋਣਾਂ ਦਾ ਧੜਾ ਸੀਗਾ, ਉਹਨਾਂ ਵੱਲੋਂ ਕਾਨਫਰੰਸ ਦੇ ਵਿੱਚ ਖਾਲਿਸਤਾਨ ਦੀ ਗੱਲਬਾਤ ਕੀਤੀ ਜਾਂਦੀ ਹੈ। ਇੱਕ ਨਿਸ਼ਾਨਾ ਰੱਖਿਆ ਹੋਇਆ ਖਾਲਿਸਤਾਨ। ਲੇਕਿਨ ਖਾਲਿਸਤਾਨ ਤੋਂ ਪਹਿਲਾਂ ਜਿਹੜੇ ਲੋਕਾਂ ਦੇ, ਆਪਾਂ ਪਹਿਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ ਕਿ ਜਿਹੜਾ ਦੇ ਇੱਕ ਲੋਕਾਂ ਦੇ ਜਿਹੜੇ ਮਸਲੇ ਹੈਗੇ, ਜਿਹੜੀ ਕੌਮ ਜਿਨ੍ਹਾਂ 'ਚ ਗੁਜ਼ਰ ਰਹੀ ਹੈਗੀ ਆ, ਜੇ ਉਹ ਮਜ਼ਬੂਤ ਨਹੀਂ ਹੋਣਗੇ, ਉਸ ਤੋਂ ਨਿਕਲ ਕੇ ਲੋਕਾਂ ਨੂੰ ਸਾਥ ਨਹੀਂ ਮਿਲੂਗਾ ਤੇ ਕਿਸੇ ਵੀ ਪਾਰਟੀ ਦਾ ਆਧਾਰ ਨਹੀਂ ਬਣ ਸਕੂਗਾ। ਜੇ ਇਸ ਪਾਰਟੀ ਨੇ ਆਧਾਰ ਬਣਾਉਣਾ ਸੀ ਤੇ ਇਹਨਾਂ ਨੁਕਤਿਆਂ ਤੇ ਕੰਮ ਕਰਨਾ ਜ਼ਰੂਰੀ ਸੀ। ਸੋ ਨੁਕਤੇ ਤਾਂ ਸਹੀ ਹੈ ਜੀ ਸਾਰੇ ਜਿਹੜੇ ਲਿਆਂਦੇ ਆ, ਲੇਕਿਨ ਪਾਰਟੀ ਦੇ ਢਾਂਚੇ ਨੂੰ ਕਿੱਦਾਂ ਖੜਾ ਕੀਤਾ ਜਾਂਦਾ ਤੇ ਆਪਣੇ ਜਿਹੜੇ ਇਹਨਾਂ ਨੁਕਤੇ ਜਿਹੜਾ 15 ਨੁਕਾਤੀ ਪ੍ਰੋਗਰਾਮ ਲਿਆਂਦਾ, ਇਹ 'ਚ ਪਹਿਰੇਦਾਰੀ ਕਿੰਨੀ ਕੁ ਦਿੱਤੀ ਜਾਂਦੀ ਆ। ਜੇ ਸਹੀ ਰੂਪ ਦੇ ਵਿੱਚ ਲੋਕਤੰਤਰੀ ਤਰੀਕੇ ਦੇ ਨਾਲ ਦੂਰਅੰਦੇਸ਼ੀ ਤੋਂ ਕੰਮ ਲੈਂਦੇ ਆ, ਸ਼ਹੀਦ ਪਰਿਵਾਰਾਂ ਦੇ ਜਿਹੜੇ ਮੈਂਬਰ ਹੈਗੇ ਆ ਜਾਂ ਜਿਹੜੇ ਐਕਸਪਰਟ ਬੰਦੇ ਆ, ਜਿਹੜੇ ਗਿਆਨਵਾਨ ਬੰਦੇ ਆ, ਉਹਨਾਂ ਨੂੰ ਨਾਲ ਲੈ ਕੇ ਚੱਲਿਆ ਜਾਂਦਾ ਠੰਮੇ ਦੇ ਨਾਲ ਪਾਰਟੀ ਦੇ ਵਿੱਚ, ਤੇ ਕੋਈ ਤਿੱਖੀ ਗੱਲ ਕਰਨ ਦੀ ਬਜਾਏ ਸੰਜਮਤਾ ਦੇ ਨਾਲ ਸਮਝਦੇ ਹੋਏ punjab ਦੇ ਹਾਲਾਤਾਂ ਨੂੰ ਅੱਗੇ ਵਧਿਆ ਜਾਂਦਾ, ਤੇ ਹੋ ਸਕਦਾ 27 ਦੀਆਂ ਇਲੈਕਸ਼ਨਾਂ ਦੇ ਵਿੱਚ ਇਸ ਪਾਰਟੀ ਜਿਹੜੀ ਆ ਵੱਡੀ ਜਿਹੜੀ ਕਾਮਯਾਬੀ ਮਿਲ ਸਕਦੀ ਆ ਆਮ ਆਦਮੀ ਪਾਰਟੀ ਦੇ ਅਗੇਂਸਟ।